ਅੱਜ ਪਿੰਡ ਮੱਲਕੇ ਵਿਖੇ ਡਾਕਟਰ ਹਰਜੋਤ ਕਮਲ ਸਿੰਘ ਜ਼ਿਲ੍ਹਾ ਪ੍ਰਧਾਨ ਦੇ ਨਿਰਦੇਸ਼ਾਂ ਤਹਿਤ ਐਸਸੀ ਮੋਰਚਾ ਮੰਡਲ ਸਮਾਲਸਰ ਪ੍ਰਧਾਨ ਛਿੰਦਾ ਸਿੰਘ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਵੱਲੋਂ ਸੇਵਾ ਪਖਵਾੜਾ ਮਨਾਉਂਦੇ ਹੋਏ ਮਨੁੱਖਤਾ ਦੇ ਕਲਿਆਣ ਲਈ ਮੈਡੀਕਲ ਕੈਂਪ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮੱਲਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਵਿੱਚ ਮੈਡੀਸਨ ਕੈਂਪ ਲੱਗਾ, ਜਿਹੜਾ ਕਿ ਬਿਲਕੁਲ ਫ੍ਰੀ ਆ। ਸਾਡੇ ਡਾਕਟਰ ਸਾਹਿਬ ਮੋਗੇ ਤੋਂ ਆਏ ਹੋਏ ਵੀ ਆ। ਸਾਡੇ ਪਿੰਡ ਵਾਲੇ ਜਿਹੜੇ ਡਾਕਟਰ ਆ, ਉਹਨਾਂ ਨੇ ਵੀ ਬਹੁਤ ਸਾਰਾ ਇਸ ਕੈਂਪ ਦੇ ਵਿੱਚ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਇਹ ਕੈਂਪ ਦਸ ਵਜੇ ਤੋਂ ਲਾ ਕੇ ਦੁਪਹਿਰ ਦੇ ਤਿੰਨ ਵਜੇ ਤੱਕ ਆ। ਮੇਰੇ ਭੈਣ ਭਰਾ ਆਧਾਰ ਕਾਰਡ ਫੋਟੋਕਾਪੀ, ਆਧਾਰ ਕਾਰਡ ਨਾਲ ਲੈ ਕੇ ਆਉਣਾ। ਤਿੰਨ ਵਜੇ ਤੋਂ ਤਿੰਨ ਵਜੇ ਤੋਂ ਬਾਅਦ ਕੈਂਪ ਇਹ ਬੰਦ ਹੋ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕੈਂਪ 'ਚ doctor Rahul Sharma, doctor Jagdev Singh, doctor Gurnam Singh, doctor Gurpyar Singh ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਇਸ ਇਸ ਸਮੇਂ ਭਾਰਤੀ ਜਨਤਾ ਪਾਰਟੀ ਸਮੂਹ ਟੀਮ ਪਿੰਡ ਮੱਲਕੇ ਨੇ ਵੀ ਆਪਣੀਆਂ ਸੇਵਾਵਾਂ ਦਿੱਤੀਆਂ।
ਪਿੰਡ ਮੱਲਕੇ ਦੇ ਵਿੱਚ ਜੋ ਮੈਡੀਸਨ ਮੈਡੀਕਲ ਕੈਂਪ ਲੱਗਾ, ਡਾਕਟਰ ਸਾਹਿਬ ਸਾਡੇ ਪਿੰਡ ਦੇ ਵੀ ਪਹੁੰਚੇ ਆ, ਬਾਹਰੋਂ ਡਾਕਟਰ ਵੀ ਜਿਹੜੇ ਪਹੁੰਚੇ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਸ਼ੁਕਰੀਆ ਕਰਦੇ ਆ। ਜਿਹੜੇ ਮਰੀਜ਼, ਦੇਖ ਲਓ ਟਾਈਮ ਸਾਢੇ ਬਾਰਾਂ ਵਜੇ ਦਾ ਹੋ ਗਿਆ, ਦਸ ਵਜੇ ਦਾ ਕੈਂਪ ਸਾਡਾ ਸ਼ੁਰੂ ਹੋਇਆ ਵੀ ਆ। ਤਕਰੀਬਨ ਸੌ ਡੇਢ ਸੌ ਤੋਂ ਬੰਦਾ ਤਕਰੀਬਨ ਦਵਾਈ ਲੈ ਗਿਆ। ਕੁਝ ਮੇਰੀਆਂ ਭੈਣਾਂ ਤੇ ਕੁਝ ਸਾਡੇ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਇੱਧਰ ਭਾਈ ਵੀ ਬੈਠੇ ਆ, ਦਵਾਈ ਲੈਣ ਚੁੱਕੇ। ਤੇ ਦੋ ਤਿੰਨ ਸੌ ਬੰਦੇ ਦੀ ਅਸੀਂ ਤਿੰਨ ਵਜੇ ਤੱਕ ਕੈਂਪ ਸ਼ੁਰੂ ਲਾ- ਕਰਨਾ ਲਾਉਣਾ ਹੈ ਤੇ ਤਿੰਨ ਚਾਰ ਸੌ ਬੰਦਾ ਦਵਾਈ ਮੈਡੀਸਨ ਲੈ ਜਾਊਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਮੇਰੇ ਭੈਣ ਭਰਾ ਅੱਜ ਛੋਟੇ ਜਿਹੇ ਕੈਂਪ ਲਾਉਣ ਤੇ ਇੱਥੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।